ਤੁਸੀਂ ਦੇਖ ਰਹੇ ਹੋ Star News 18 ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ।
ਮੋਹਾਲੀ ਦੇ ਪਿੰਡ ਕੁੰਭੜਾ ਵਿੱਚ ਪ੍ਰਵਾਸੀਆਂ ਵੱਲੋਂ ਕਤਲ ਕੀਤੇ ਗਏ ਦੋ ਪੰਜਾਬੀ ਨੌਜਵਾਨਾਂ ਦਮਨਪ੍ਰੀਤ ਅਤੇ ਦਿਲਪ੍ਰੀਤ ਦੇ ਨਮਿਤ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਦਾ ਭੋਗ ਮਿਤੀ 24 ਨਵੰਬਰ ਦਿਨ ਐਤਵਾਰ ਨੂੰ ਦੁਪਹਿਰ 12 ਵਜੇ ਤੋਂ 1 ਵਜੇ ਪਾਏ ਜਾਣਗੇ। ਸੋ ਦੋਨੋਂ ਪਰਿਵਾਰਾਂ ਅਤੇ ਪਿੰਡ ਵਾਸੀਆਂ ਵੱਲੋਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ, ਪ੍ਰਸ਼ਾਸਨ ਅਤੇ ਮੀਡੀਆ ਨੂੰ ਬੇਨਤੀ ਹੈ ਕਿ ਦਮਨਪ੍ਰੀਤ ਤੇ ਦਿਲਪ੍ਰੀਤ ਸਿੰਘ ਦੀ ਅੰਤਿਮ ਅਰਦਾਸ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਸਾਰੀ ਅੱਜ ਪ੍ਰੈਸ ਰਾਹੀਂ ਅਸੀਂ ਪ੍ਰਸ਼ਾਸਨ ਦੇ, ਅਨੁਸ਼ਾਸਨ ਦੇ ਤੇ ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਤੇ ਪਬਲਿਕ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਕਿ ਪਿੰਡ ਕੁੰਭੜੇ 'ਚ ਜੋ ਮੰਦਭਾਗੀ ਘਟਨਾ ਵਾਪਰੀ ਸੀ, ਮਰਡਰ ਹੋਏ ਸੀ, ਕਤਲ ਹੋਏ ਸੀ ਦੋਨੇ ਬੱਚਿਆਂ ਦਾ ਜਿਹੜਾ ਸੰਸਕਾਰ, ਪਹਿਲਾਂ ਤਾਂ ਜਿਹੜਾ ਦਮਨਪ੍ਰੀਤ ਸੀ ਉਹਦਾ ਐਤਵਾਰ ਨੂੰ ਭੋਗ ਰੱਖਿਆ ਸੀ, ਪਰ ਲੇਕਿਨ ਬਹੁਤ ਹੀ ਮੰਦਭਾਗੀ ਘਟਨਾ ਜੋ ਦਿਲਪ੍ਰੀਤ ਨੇ ਅੱਜ ਜਿਹੜਾ ਸੰਸਕਾਰ ਕੀਤਾ ਗਿਆ ਤੇ ਸਾਰੇ ਪਰਿਵਾਰ ਨੇ ਬੜਾ ਦੁੱਖ ਮਨਾਇਆ, ਇਲਾਕੇ ਏਰੀਏ ਨੇ ਦੁੱਖ ਮਨਾਇਆ, ਤਾਂ ਕਿ ਪੂਰਾ ਜਿਹੜਾ ਪਿੰਡ 'ਚ ਸਨਾਟਾ ਛਾ ਗਿਆ। ਅਜਿਹਾ ਘਾਟਾ ਪੂਰਾ ਹੋਣ ਵਾਲਾ ਨਹੀਂ, ਨਾ ਇਸ ਘਾਟੇ ਨੂੰ ਅਸੀਂ ਕਦੀ ਪੂਰਾ ਕਰ ਸਕੀਏ, ਨਾ ਪਬਲਿਕ ਕਰ ਸਕੀਏ, ਨਾ ਇਹਦਾ ਕੋਈ ਮੁੱਲ ਵੱਟਣਾ ਚਾਹੀਦਾ, ਨਾ ਕੋਈ ਪੈਸਾ ਦੇ ਸਕਦਾ, ਕੋਈ ਇਸ ਦਾ ਕੋਈ ਵੀ ਕਿਸੇ ਘਾਟਾ ਨਹੀਂ ਪੂਰਾ ਹੋ ਸਕਦਾ। ਤੋ ਸਾਰੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ, ਪ੍ਰਸ਼ਾਸਨ ਨੂੰ, ਅਨੁਸ਼ਾਸਨ ਨੂੰ ਬੇਨਤੀ ਹੈ। ਹੁਣ ਸਾਡੇ ਦੋਨੇ ਪਰਿਵਾਰ ਬੈਠੇ ਨੇ, ਦੋਨੇ ਪਰਿਵਾਰਾਂ ਦੇ ਜੀ ਬੈਠੇ ਨੇ, ਇਹਨਾਂ ਨਾਲ ਸਾਰਿਆਂ ਨਾਲ ਸਹਿਮਤੀ ਹੋਈ ਵੀ ਦੋਨੇ ਬੱਚੇ ਇਕੱਠੇ ਸੀ, ਦੋਨੇ ਯਾਰ ਦੋਸਤ ਸੀ, ਦੋਨਾਂ ਦਾ ਜਿਹੜਾ ਭੋਗ ਹੈ ਪਰਸੋਂ ਦਿਨ ਐਤਵਾਰ ਨੂੰ 24 ਤਰੀਕ ਨੂੰ 12 ਤੋਂ 1 ਜਿਹੜੀ ਬਾਲਮੀਕ ਮੰਦਿਰ ਦੇ ਨੇੜੇ ਪਾਰਕ ਹੈ, ਪਾਰਕ 'ਚ ਖੁੱਲੇ ਪੰਡਾਲ 'ਚ ਖੁੱਲੇ ਦੀਵਾਨ ਲਾ ਕੇ ਉੱਥੇ ਭੋਗ ਪਾਇਆ ਜਾਊਗਾ। ਜੋ ਸਾਡੇ ਵੀਰ ਸਹਿਯੋਗੀ ਸੱਜਣ ਨੇ ਜੋ ਵੀ ਇਸ ਪਰਿਵਾਰਾਂ ਦੀ ਮਾਲੀ ਸਹਾਇਤਾ ਕਰ ਸਕਦਾ, ਜਿਵੇਂ ਅਸੀਂ ਪ੍ਰਸ਼ਾਸਨ ਨੂੰ ਸਾਰਿਆਂ ਤੋਂ ਸਰਕਾਰੀ ਤੌਰ ਤੇ ਇਹਨਾਂ ਦੀ ਮੰਗ ਰੱਖੀ ਸੀ ਵੀ ਸਰਕਾਰੀ ਤੌਰ ਤੇ ਜਿਹੜੇ ਇਹਨਾਂ ਦੇ ਚੈੱਕ ਬਣਦੇ ਆ, ਸਰਕਾਰੀ ਤੌਰ ਤੇ ਇਹਨਾਂ ਦਾ ਕੰਪਨਸੇਸ਼ਨ ਬਣਦਾ, ਸਰਕਾਰੀ ਤੌਰ ਤੇ ਮਾਲੀ ਸਹਾਇਤਾ ਦੇਣੀ ਹੈ, ਉਹ ਅਸੀਂ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ। ਤੇ ਸਾਰੀ ਉਹ ਜਿਹੜੀ ਭੋਗਾਂ ਤੇ ਦੋਨੇ ਪਰਿਵਾਰਾਂ ਨੂੰ ਬਿਠਾਲ ਕੇ ਕਲਕਲੇ ਪਰਿਵਾਰ ਦਾ ਜਿਹਦਾ ਬੈਨੀਫਿਟ ਬਣਦਾ ਉਹਨੂੰ ਦਿੱਤਾ ਜਾਵੇ। ਤੇ ਜੋ ਸਰਕਾਰ ਨੇ ਕਹਿਣਾ, ਅਸੀਂ ਡੀਸੀ ਨੂੰ ਵਾਰ-ਵਾਰ ਮੌਕੇ ਦੀ ਬੇਨਤੀ ਕਰਦੇ ਹਾਂ, ਡੀਸੀ ਸਾਡੇ ਕੋਲ ਇੱਕ ਵਾਰੀ ਨਹੀਂ ਆਈ, ਮੌਕੇ ਤੇ ਡੀਸੀ ਆ ਕੇ ਇਹਨਾਂ ਨੂੰ ਆਪ ਖੁਦ ਚੈੱਕ ਦੇਵੇ ਤੇ ਜੋ ਇਹਨਾਂ ਦਾ ਕੰਪਨਸੇਸ਼ਨ ਬਣਦਾ, ਜੋ ਮਾਲੀ ਸਹਾਇਤਾ ਬਣਦੀ ਉਹ ਦਿੱਤੀ ਜਾਵੇ। ਤੇ ਹੋਰ ਵੀ ਜੋ ਆਪਣੀਆਂ ਲੋਕਾਂ ਦੀਆਂ ਮੰਗਾਂ ਨੇ ਸਰਕਾਰ ਵੱਲ ਰੱਖਣੀਆਂ, ਅਸੀਂ ਪਹਿਲਾਂ ਜੋ ਮੰਗ ਪੱਤਰ ਦੇ ਚੁੱਕੇ ਨੇ, ਆਪ ਆ ਕੇ ਲੋਕਾਂ ਨੂੰ ਵਿਸ਼ਵਾਸ ਦੇਵੇ। ਤੇ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ, ਦੋਨੇ ਪਰਿਵਾਰਾਂ ਨੂੰ ਵੱਲੋਂ ਹੱਥ ਜੋੜ ਕੇ ਬੇਨਤੀ ਹੈ, ਪੂਰੇ ਪਰਿਵਾਰ ਪਿੰਡ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਬੱਚਿਆਂ ਦੀ ਅੰਤਿਮ ਜਿਹੜੀ ਹੈ ਅਰਦਾਸ ਹੋਣੀ ਹੈ, ਜਿਹੜਾ ਭੋਗ ਪੈਣਾ ਹੈਗਾ, ਭੋਗ ਤੇ ਸਾਰੇ ਲੋਕਾਂ ਨੂੰ, ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਆ ਕੇ ਇਸ ਪਰਿਵਾਰਾਂ ਦੀ ਵੱਧ ਤੋਂ ਵੱਧ ਹੈਲਪ ਕਰੋ, ਮਦਦ ਕਰੋ, ਤਾਂ ਕਿ ਸਾਡਾ ਜਿਹੜਾ ਭੋਗ ਹੁਣ ਦੋਨੇ ਬੱਚਿਆਂ ਦਾ, ਦੋਨੇ ਬੇਟਿਆਂ ਦਾ ਭੋਗ ਹੈਗਾ, ਉਹ ਐਤਵਾਰ ਦਿਨ 24 ਤਰੀਕ ਦਿਨ ਐਤਵਾਰ ਨੂੰ 12 ਤੋਂ 1 ਨੇੜੇ ਪਾਰਕ ਬਾਲਮੀਕ ਮੰਦਰ, ਬਾਬਾ ਬਾਲਮੀਕ ਮੰਦਰ ਜੀ ਕੋਲ ਪੈਣਾ ਭੋਗ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਹੱਥ ਜੋੜ ਕੇ ਸਾਰੇ ਬੰਦੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।